Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬੰਗਾ ਰੋਡ ਨਵਾਂਸ਼ਹਿਰ ਵਿਖੇ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਮੈਡਮ ਵਰਿੰਦਰ ਕੌਰ ਥਾਂਦੀ, ਜੋ ਕਿ ਰਾਸ਼ਟਰੀ ਉਪ ਪ੍ਰਧਾਨ ਨੇ ਮਹਿਲਾ ਮੋਰਚਾ ਦੇ, ਉਹਨਾਂ ਦੇ ਵੱਲੋਂ ਅੱਜ ਦਿੱਲੀ ਵਿੱਚ ਜਿਹੜਾ ਬੀਜੇਪੀ ਦੇ ਬਣੇ ਨਵੇਂ ਮੁੱਖ ਮੰਤਰੀ ਮਾਨਯੋਗ ਰੇਖਾ ਗੁਪਤਾ ਜੀ, ਉਹਨਾਂ ਦੇ ਮੁੱਖ ਮੰਤਰੀ ਬਣਨ ਦੀ ਖੁਸ਼ੀ ਦੇ ਵਿੱਚ ਅੱਜ ਨਵਾਂਸ਼ਹਿਰ ਵਿਖੇ ਮੈਡਮ ਵਰਿੰਦਰ ਕੌਰ ਥਾਂਦੀ ਹੋਰਾਂ ਦੀ ਅਗਵਾਈ ਦੇ ਹੇਠ ਤੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਡਵੋਕੇਟ ਰਾਜਵਿੰਦਰ ਲੱਕੀ ਪ੍ਰਧਾਨ ਸਾਹਿਬ ਹੋਰਾਂ ਦੀ ਅਗਵਾਈ ਦੇ ਹੇਠ ਜਿਹੜਾ ਅੱਜ ਲੱਡੂ ਵੰਡੇ ਗਏ ਆ ਤੇ ਇਸ ਮੌਕੇ ਮੈਡਮ ਵਰਿੰਦਰ ਕੌਰ ਥਾਂਦੀ ਹੋਰਾਂ ਨੇ ਪ੍ਰੈਸ ਬੈਠਕ ਨੂੰ ਵੀ ਸੰਬੋਧਨ ਕੀਤਾ। ਇਸ ਮੌਕੇ ਹੋਰ ਅਹੁਦੇਦਾਰ ਵੀ ਹਾਜ਼ਰ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ। ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਸੀ ਉਹ ਇਹ ਸੀ ਕਿ ਦਿੱਲੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਬਹੁਮਤ ਦੇ ਨਾਲ ਸਰਕਾਰ ਬਣੀ ਤੇ ਉਸ ਤੋਂ ਵੀ ਵੱਧ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਬਣੇ ਹੈ, ਉਹ ਮਹਿਲਾ ਮ- ਮੋਰਚਾ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਹੈ ਤੇ ਅ, ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਵਰਿੰਦਰ ਕੌਰ ਥਾਂਦੀ ਜੀ, ਇਹ ਵੀ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਹੈ ਮਹਿਲਾ ਮੋਰਚਾ ਦੇ ਬੀਜੇਪੀ ਦੇ, ਤੇ ਇਹਨਾਂ ਦੇ ਨਾਲ ਉਹ ਉਹ ਇਹਨਾਂ ਦੇ ਕੁਲੀਗ ਸੀਗੇ। ਇਹ ਹੋਰ ਵੀ ਸਾਨੂੰ ਵੱਧ ਖੁਸ਼ੀ ਦੀ ਗੱਲ ਹੈ, ਇੱਕ ਮਹੀਨਾ ਉ- ਉੱਥੇ ਇਲੈਕਸ਼ਨ 'ਚ ਲਾ ਕੇ ਵੀ ਆਏ ਤੇ ਉਹਨਾਂ ਦੀ ਕੰਪੇਨ ਵੀ ਕੀਤੀ, ਤੇ ਕਿਉਂਕਿ ਜਿਹੜੀਆਂ ਡਾਇਰੈਕਟ ਤਾਰਾਂ ਜੁੜ ਜਾਂਦੀਆਂ ਉਹ ਫਿਰ ਅ, ਕੋਈ ਨਾ ਕੋਈ ਉਹਦਾ ਵਧੀਆ ਰਿਜ਼ਲਟ ਤੇ ਫਾਇਦਾ ਹੁੰਦਾ ਹੈ। ਤੇ ਅੱਜ ਉਸੇ ਖੁਸ਼ੀ ਦੇ ਵਿੱਚ ਅ, ਮੈਡਮ ਵਰਿੰਦਰ ਕੌਰ ਥਾਂਦੀ ਜੀ ਵੱਲੋਂ ਅ, ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਮੂੰਹ ਮਿੱਠਾ।
ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਪ੍ਰੈਸ ਦੇ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਇੱਕ ਬਹੁਤ ਹੀ ਛੋਟੇ ਜਿਹੇ ਸੱਦੇ ਦੇ ਉੱਤੇ ਇੱਥੇ ਆ ਕੇ ਸਾਡੀ ਗੱਲਬਾਤ ਜਿਹੜੀ ਹੈਗੀ ਆ ਉਹਨੂੰ ਸੁਣ ਕੇ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਹਮੇਸ਼ਾ ਹੀ ਇਹਨਾਂ ਦਾ ਇੱਕ ਇਹੀ ਤਰੀਕਾ ਰਿਹਾ ਹੈ ਕਿ ਜਿਸ ਜਿਸ ਵੇਲੇ ਵੀ ਅਸੀਂ ਇਹਨਾਂ ਨੂੰ ਸੱਦਾ ਦਿੰਦੇ ਹਾਂ, ਆ ਕੇ ਹਮੇਸ਼ਾ ਸਾਡੀ ਜਿਹੜੀ ਗੱਲ ਹੈਗੀ ਆ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਲੱਕੀ ਜੀ, ਪੂਨਮ ਮਾਨਕ ਜੀ, ਮਹਿਲਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਸੰਤੋਸ਼ ਜੀ, ਨਮਰਤਾ ਖੰਨਾ ਜੀ ਜ਼ਿਲ੍ਹੇ 'ਚ ਸੈਕਟਰੀ ਆ, ਸੁਦੇਸ਼ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ ਰਹੇ ਆ, ਔਰ ਬਹਾਦਰ ਚੰਦ ਅਰੋੜਾ ਜੀ, ਗੁਰਜੀਤ ਜੀ, ਔਰ ਹੋਰ ਵੀ ਮੇਰੀਆਂ ਭੈਣਾਂ ਮਹਿਲਾ ਮੋਰਚਾ ਦੀਆਂ ਬੈਠੀਆਂ। ਰਜਨੀ, ਅੱਗੇ ਆ ਜਾਓ ਤੁਸੀਂ ਵੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ। ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੰਸ ਦਾ ਖਾਸ ਮਕਸਦ ਹੈ, ਉਹ ਦਿੱਲੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਬੀਜੇਪੀ ਦੀ ਬਹੁਮਤ ਦੇ ਨਾਲ ਸਰਕਾਰ ਬਣਨਾ, ਔਰ ਸਭ ਤੋਂ ਹੋਰ ਵੱਡੀ ਗੱਲ, ਇੱਕ ਮਹਿਲਾ ਮੋਰਚਾ ਦੀ ਇੱਕ ਭੈਣ ਨੂੰ ਦਿੱਲੀ ਵਰਗੇ ਪ੍ਰਦੇਸ਼ ਦਾ, ਜੋ ਕਿ ਦੇਸ਼ ਦੀ ਰਾਜਧਾਨੀ ਆ, ਉਹਦੀ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ। ਇਸ ਕਰਕੇ ਅੱਜ ਮਹਿਲਾ ਮੋਰਚਾ ਦੇ ਲਈ ਬਹੁਤ ਹੀ ਮਾਣ ਦਾ ਦਿਨ ਹੈ। ਔਰ ਅਸੀਂ ਮੈਂ ਖਾਸ ਤੌਰ ਤੇ ਇਸ ਪ੍ਰੈਸ ਕਾਨਫਰੰਸ ਰਾਹੀਂ ਆਪਣੀ ਹਾਈ ਕਮਾਂਡ, ਸਭ ਤੋਂ ਪਹਿਲਾਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ, ਸਾਡੇ ਜੋ ਗ੍ਰਹਿ ਮੰਤਰੀ ਆ ਭਾਈ ਅਮਿਤ ਸ਼ਾਹ ਜੀ, ਔਰ ਸਾਡੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਆ ਜੇ ਪੀ ਨੱਡਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਸਾਡੀ ਮਹਿਲਾ ਮੋਰਚਾ ਦੀਆਂ ਭੈਣਾਂ ਨੂੰ ਹਮੇਸ਼ਾ ਮਹਿਲਾ ਸਸ਼ਕਤੀਕਰਨ ਦੇ ਨਾਂ ਦੇ ਨਾਂ 'ਤੇ ਹਮੇਸ਼ਾ ਤਾਕਤ ਦਿੱਤੀ ਆ।
ਇਹ ਜਿਹੜੀ ਸਾਡੀ ਭੈਣ ਅੱਜ ਮੁੱਖ ਮੰਤਰੀ ਬਣੀ ਆ, ਰੇਖਾ ਗੁਪਤਾ ਜੀ, ਮੈਂ ਮੈਨੂੰ ਮਾਣ ਆ ਕਿ ਅਸੀਂ ਚਾਰ ਸਾਲ ਤੋਂ ਇਕੱਠੇ ਐਜ਼ ਏ ਵਾਈਸ ਪ੍ਰਧਾਨ ਡਿਊਟੀ ਨਿਭਾ ਰਹੇ ਹਾਂ ਪਾਰਟੀ ਦੀ, ਔਰ ਜਿੱਥੇ ਕਦੀ ਵੀ ਪਾਰਟੀ ਨੇ ਸਾਡੀ ਡਿਊਟੀ ਲਗਾਈ, ਜਿਸ ਸਟੇਟ ਦੇ ਵਿੱਚ ਵੀ, ਚਾਹੇ ਇਲੈਕਸ਼ਨ ਹੋਈ ਜਾਂ ਕਿਸ ਤਰ੍ਹਾਂ ਵੀ, ਅਸੀਂ ਇਕੱਠਿਆਂ ਨੇ ਕੰਮ ਕੀਤਾ ਔਰ ਇੱਕ ਟੇਬਲ 'ਤੇ ਬੈਠਦੇ ਸੀ ਅਸੀਂ। ਔਰ ਖਾਸ ਤੌਰ 'ਤੇ ਜਦੋਂ ਵੀ ਸਾਡੀਆਂ ਮੀਟਿੰਗਸ ਹੋਈਆਂ ਬਾਹਰਲੇ ਸਟੇਟਾਂ ਦੇ ਵਿੱਚ, ਸਾਡਾ ਤਕਰੀਬਨ ਇੱਕ ਹੀ ਰੂਮ ਹੁੰਦਾ ਸੀ ਦੋਨਾਂ ਦਾ। ਇਸ ਕਰਕੇ ਮੈਨੂੰ ਹੋਰ ਵੀ ਜ਼ਿਆਦਾ ਇਸ ਚੀਜ਼ ਦਾ ਮਾਣ ਆ। ਔਰ ਮੈਂ ਇਸ ਗੱਲ ਦੀ ਵੀ ਮਹਿਸੂਸ ਕਰਦੀ ਹਾਂ ਕਿ ਸਟੂਡੈਂਟ ਲਾਈਫ ਤੋਂ ਹੁਣ ਤੱਕ ਜਿਸ ਜਿਸ ਜ਼ਿੰਮੇਵਾਰੀ 'ਤੇ ਵੀ ਉਹ ਰਹੇ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਮੇਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ, ਚਾਹੇ ਦਿੱਲੀ ਪ੍ਰਦੇਸ਼ ਦੇ ਜਨਰਲ ਸੈਕਟਰੀ ਵੀ ਰਹੇ, ਇਸ ਦੇ ਨਾਲ ਨਾਲ ਉਹ ਉੱਥੋਂ ਐਮ ਸੀ ਮੈਂਬਰ ਵੀ ਆ ਔਰ ਲੋਕਾਂ ਦੇ ਨਾਲ ਰੂਟ ਤੱਕ ਜਿਹੜੇ ਹੈਗੇ ਆ ਜੁੜੇ ਹੋਏ ਆ। ਔਰ ਮੈਨੂੰ ਇਸ ਚੀਜ਼ ਦਾ ਵੀ ਮਾਣ ਆ ਕਿ ਮੈਂ ਮੇਰੀ ਡਿਊਟੀ ਪਾਰਟੀ ਨੇ ਇੱਕ ਮਹੀਨੇ ਦੇ ਲਈ ਦਿੱਲੀ ਦੀ ਇਲੈਕਸ਼ਨ 'ਚ ਲਗਾਈ ਸੀ, ਜਿਹਦੇ 'ਚ ਮੇਰੇ ਕੋਲ ਪੈਂਤੀ ਵਿਧਾਨ ਸਭਾ ਸੀ। ਉਹਨਾਂ 'ਚੋਂ ਇੱਕ ਵਿਧਾਨ ਸਭਾ ਜਿਹੜੀ ਹੈ ਸ਼ਾਲੀਮਾਰ ਬਾਗ ਸੀ, ਜਿੱਥੋਂ ਰੇਖਾ ਗੁਪਤਾ ਜੀ ਐਮ ਐਲ ਏ ਬਣੇ ਆ। ਔਰ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਆ ਮੈਂ ਉਹਨਾਂ ਦੀ ਵਿਧਾਨ ਸਭਾ ਵਿੱਚ ਕੀਤੀ ਔਰ ਬੜੇ ਵੱਡੇ ਮਾਰਜਨ ਨਾਲ ਉਹ ਜਿੱਤ ਕੇ ਜਿਹੜੇ ਆ ਐਮ ਐਲ ਏ ਬਣੇ ਆ। ਮੈਂ ਹਮੇਸ਼ਾ ਇਸ ਗੱਲ ਦੀ ਹਾਮੀ ਭਰਦੀ ਹਾਂ ਕਿ ਬੀ ਜੇ ਪੀ ਦੀ ਜਿਹੜੀ ਹਾਈ ਕਮਾਂਡ ਆ, ਉਹ ਮਹਿਲਾਵਾਂ ਦਾ ਸਸ਼ਕਤੀਕਰਨ ਕਰਨ ਦੇ ਲਈ ਬਹੁਤ ਹਮੇਸ਼ਾ ਹੀ ਤਤਪਰ ਰਹਿੰਦੀ ਹੈ, ਕਿਉਂਕਿ ਇਸ ਚੀਜ਼ ਦਾ ਸਭ ਨਾਲੋਂ ਵੱਡਾ ਮੈਂ ਪ੍ਰਮਾਣ ਦੇਖਿਆ ਕਿ ਸਾਡੀ ਜਿਹੜੀ ਚਾਰ ਸਾਲ ਪਹਿਲਾਂ ਇੱਕ ਮਹਿਲਾ ਮੋਰਚਾ ਦੀ ਨੈਸ਼ਨਲ ਦੀ ਟੀਮ ਬਣੀ, ਉਸ ਦੇ ਵਿੱਚੋਂ ਹੁਣ ਤੱਕ ਅੱਠ ਭੈਣਾਂ ਜਿਹੜੀਆਂ ਹੈਗੀਆਂ ਆ, ਉਹ ਅਲੱਗ-ਅਲੱਗ ਅਹੁਦਿਆਂ 'ਤੇ ਜਾ ਚੁੱਕੀਆਂ। ਸਾਡੀ ਜਨਰਲ ਸੈਕਟਰੀ ਹਿਮਾਚਲ ਪ੍ਰਦੇਸ਼ ਤੋਂ ਹੈ ਇੰਦੂ ਗੋਸਵਾਮੀ, ਉਹਨੂੰ ਵੀ ਰਾਜ ਸਭਾ ਮੈਂਬਰ ਬਣਾਇਆ ਗਿਆ। ਉਸ ਤੋਂ ਬਾਅਦ ਇਸ ਮੇਰੇ ਕੋਲ ਉਹਨਾਂ ਦੀ ਲਿਸਟ ਹੈ ਪੂਰੀ। ਦਰਸ਼ਨਾ ਸਿੰਘ ਜੀ ਆ ਯੂਪੀ ਤੋਂ, ਉਹ ਵੀ ਮੇਰੇ ਨਾਲ ਵਾਈਸ ਪ੍ਰਧਾਨ, ਉਹ ਵੀ ਰਾਜ ਸਭਾ ਮੈਂਬਰ ਬਣੇ। ਸੰਗੀਤਾ ਯਾਦਵ ਜੀ ਆਲ ਇੰਡੀਆ ਦੀ ਸੈਕਟਰੀ ਹੈਗੇ ਆ, ਯੂਪੀ ਤੋਂ ਆ, ਬਿਹਾਰ ਤੋਂ ਆ, ਉਹ ਵੀ ਰਾਜ ਸਭਾ ਮੈਂਬਰ ਆ। ਔਰ ਮੱਧ ਪ੍ਰਦੇਸ਼ ਤੋਂ ਸਾਡੀ ਜਿਹੜੀ ਸਟੇਟ ਪ੍ਰੈਜ਼ੀਡੈਂਟ ਮਾਇਆ ਨਰੋਲੀਆ ਜੀ ਸੀ, ਉਹਨਾਂ ਨੂੰ ਵੀ ਰਾਜ ਸਭਾ ਮੈਂਬਰ ਬਣਾਇਆ ਗਿਆ। ਔਰ ਇੱਕ ਸਾਡੀ ਭੈਣ ਜਿਹੜੀ ਆ ਸਾਡੇ ਨਾਲ ਐਨ ਈ ਸੀ ਮੈਂਬਰ ਸੀ, ਉਹ ਕੇਰਲਾ ਤੋਂ ਮੇਅਰ ਬਣੀ ਹੈ। ਔਰ ਪੂਨੇ ਤੋਂ ਜਿਹੜੀ ਮੇਧਾ ਕੁਲਕਰਨੀ ਜੀ, ਉਹਨਾਂ ਨੂੰ ਵੀ ਰਾਜ ਸਭਾ ਮੈਂਬਰ ਬਣਾਇਆ ਗਿਆ। ਔਰ ਹੁਣ ਨਵੀਂ ਟੀਮ ਦੇ ਵਿੱਚ ਜਿਹੜੀਆਂ ਭੈਣਾਂ ਸਾਡੀਆਂ ਆ, ਜ਼ਿਲ੍ਹਾ ਪ੍ਰਧਾਨ ਵੀ ਬੀਜੇਪੀ ਮੇਨ 'ਚ ਬਣ ਬਣੀਆਂ ਹੈਗੀਆਂ। ਔਰ ਇਸ ਤੋਂ ਹੋਰ ਵੀ ਮਾਣ ਦੀ ਗੱਲ ਆ ਕਿ ਨਵਾਂ ਸ਼ਹਿਰ ਜ਼ਿਲ੍ਹਾ ਇੱਕ ਐਸਾ ਜ਼ਿਲ੍ਹਾ ਆ ਜਿਨ੍ਹਾਂ ਨੇ ਵੀ ਮੈਂ ਭੈਣਾਂ ਨੂੰ ਬਹੁਤ ਵੱਡਾ ਸਤਿਕਾਰ ਦਿੱਤਾ, ਜਿਸ ਦੀ ਮਿਸਾਲ ਮੈਂ ਖੁਦ ਆ ਕਿ ਦੋ ਹਜ਼ਾਰ ਦੇ ਵਿੱਚ ਮੈਂ ਭਾਰਤੀ ਜਨਤਾ ਪਾਰਟੀ ਦੀ ਪ੍ਰਧਾਨ ਬਣੀ ਸੀ ਔਰ ਉਸ ਵੇਲੇ ਮੈਨੂੰ ਜੋ।
ਉਸ ਵੇਲੇ ਸਾਡੇ ਪ੍ਰਭਾਰੀ ਮੋਦੀ ਜੀ ਸੀ, ਉਹਨਾਂ ਤੋਂ ਇਹ ਪਤਾ ਲੱਗਾ ਸੀ ਕਿ ਆਲ ਇੰਡੀਆ ਦੇ ਵਿੱਚ ਪਹਿਲੀ ਮਹਿਲਾ ਸੀ ਜੋ ਕਿ ਜਿਹਨੂੰ ਕਿ ਪ੍ਰਧਾਨ ਬਣਾਇਆ ਗਿਆ। ਇਸ ਤੋਂ ਬਾਅਦ, ਮੇਰੇ ਤੋਂ ਬਾਅਦ ਸੁਦੇਸ਼ ਸ਼ਰਮਾ ਜੀ ਵੀ ਸਾਡੇ ਜ਼ਿਲ੍ਹੇ 'ਚ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਬਣੇ। ਪਾਰਟੀ ਨੇ ਸਤਿਕਾਰ ਕੀਤਾ ਇਹਨਾਂ ਦਾ। ਸੋ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਭੈਣਾਂ ਦਾ ਬਹੁਤ ਸਤਿਕਾਰ ਕਰਦੀ ਆ ਔਰ ਉਹਨਾਂ ਨੂੰ ਮਜ਼ਬੂਤ ਜਿਹੜੀਆਂ ਪੋਸਟਾਂ ਹੈਗੀਆਂ, ਉਹਨਾਂ ਦੇ ਉੱਤੇ ਨਿਵਾਜ ਕੇ ਹੋਰ ਵੀ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਵਧਾਉਂਦੀ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਬਹੁਤ ਧੰਨਵਾਦ ਕਰਦੀ ਹਾਂ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ, ਜਿਹੜੇ ਹਮੇਸ਼ਾ ਟਾਈਮ ਟੂ ਟਾਈਮ ਭੈਣਾਂ ਦਾ ਸਤਿਕਾਰ ਕਰਦੇ ਆ, ਭੈਣਾਂ ਨੂੰ ਉੱਚੀਆਂ ਪੋਸਟਾਂ ਦਿੰਦੇ ਆ ਔਰ ਹਮੇਸ਼ਾ ਉਹਨਾਂ ਦਾ ਮਾਣ ਸਤਿਕਾਰ ਵਧਾਇਆ ਜਾਂਦਾ। ਅੱਜ ਮੈਂ ਇਹ ਸੁਨੇਹਾ ਸਭ ਨੂੰ ਤੁਹਾਡੇ ਥਰੂ ਸਭ ਨੂੰ ਦੇਣਾ ਚਾਹਾਂਗੀ ਕਿ ਭਾਰਤੀ ਜਨਤਾ ਪਾਰਟੀ ਇੱਕ ਮਹਿਜ਼ ਐਸੀ ਪਾਰਟੀ ਹੈ ਜਿਹੜੀ ਮਹਿਲਾ ਦਾ ਸਤਿਕਾਰ ਕਰਦੀ ਹੈ, ਕਿ ਕਿਉਂਕਿ ਅਸੀਂ ਬਾਕੀ ਪਾਰਟੀਆਂ ਵੀ ਦੇਖਦੇ ਹਾਂ, ਉਹਨਾਂ ਪਾਰਟੀਆਂ 'ਚ ਕੋਈ ਇਸ ਤਰ੍ਹਾਂ ਦਾ ਢੰਗ ਨਹੀਂ ਹੁੰਦਾ। ਬਾਕੀ ਜੋ ਦਿੱਲੀ ਦੀ ਇਲੈਕਸ਼ਨ ਦਾ ਹੈ, ਦਿੱਲੀ ਦੀ ਇਲੈਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਝੂਠ ਤੂਫਾਨ ਜਿਹੜਾ ਸੀ ਪਿਛਲੀ ਸਰਕਾਰ ਵੱਲੋਂ ਤੋਲਿਆ ਗਿਆ ਔਰ ਜਦੋਂ ਅਸੀਂ ਲੋਕਾਂ ਦੇ ਵਿੱਚ ਜਾ ਕੇ ਦੇਖਿਆ, ਖਾਸ ਤੌਰ 'ਤੇ ਅਸੀਂ ਜਿਹੜਾ ਟਾਰਗੇਟ ਕੀਤਾ ਸਲਮ ਏਰੀਆਜ਼ ਨੂੰ, ਬਸਤੀਆਂ ਨੂੰ ਕੀਤਾ, ਉਹਨਾਂ ਲੋਕਾਂ ਦੇ ਵਿੱਚ ਗਏ, ਖਾਸ ਕਰਕੇ ਮਹਿਲਾਵਾਂ ਦੇ ਵਿੱਚ ਗਏ, ਉਹਨਾਂ ਨੂੰ ਪੁੱਛਿਆ ਕਿ ਤੁਹਾਡੀਆਂ ਕੀ ਪ੍ਰੋਬਲਮਸ ਹੈਗੀਆਂ। ਉਹੀ ਪ੍ਰੋਬਲਮਸ ਜਿਹੜੀਆਂ ਅਸੀਂ ਨੋਟ ਕਰਕੇ ਹਾਈ ਕਮਾਂਡ ਤੱਕ ਪਹੁੰਚਾਈਆਂ ਔਰ ਉਹਨਾਂ ਨੇ ਉਹ ਸਾਰੀਆਂ ਜਿਹੜੀਆਂ ਆਪਣੇ ਮੈਨੀਫੈਸਟੋ ਵਿੱਚ ਪਾਈਆਂ ਔਰ ਉਹਨਾਂ ਨੇ, ਮੋਦੀ ਜੀ ਨੇ ਇਸ ਚੀਜ਼ ਦਾ ਵਾਅਦਾ ਕੀਤਾ ਕਿ ਇੱਕ ਇੱਕ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ, ਮੇਰੀ ਗਰੰਟੀ ਹੈ ਕਿ ਇਹ ਇੱਕ ਇੱਕ ਜਿਹੜੀ ਲੋਕਾਂ ਦੀ ਆ ਦੇ ਕੰਮ ਹੈਗੇ ਆ, ਲੋਕਾਂ ਦੀ ਮੰਗ ਹੈਗੀ, ਇਹਨੂੰ ਪੂਰਾ ਕੀਤਾ ਜਾਊਗਾ। ਔਰ ਅੱਜ ਵੀ ਮੇਰੀ ਭੈਣ ਰੇਖਾ ਗੁਪਤਾ ਜੀ ਨੇ ਜਿਹੜੀ ਉੱਥੇ ਪ੍ਰੈਸ ਕਾਨਫਰੰਸ ਇਹੀ ਗੱਲ ਕਹੀ ਕਿ ਜੋ ਵਾਅਦਾ ਅਸੀਂ ਲੋਕਾਂ ਨਾਲ ਕੀਤਾ ਉਸ ਨੂੰ ਪੂਰਾ ਕਰਾਂਗੇ ਔਰ ਦਿੱਲੀ ਨੂੰ ਭ੍ਰਿਸ਼ਟਾਚਾਰ ਮੁਕਤ ਇੱਕ ਸਰਕਾਰ ਦੇਵਾਂਗੇ, ਇਮਾਨਦਾਰੀ ਦੇ ਨਾਲ ਕੰਮ ਕਰਾਂਗੇ ਔਰ ਖਾਸ ਤੌਰ 'ਤੇ ਸਲਮ ਏਰੀਆਜ਼ ਨੂੰ ਡਿਵੈਲਪ ਕੀਤਾ ਜਾਊਗਾ, ਉਹਨਾਂ ਦੇ ਲਈ ਪਾਣੀ ਦਾ ਪ੍ਰਬੰਧ ਕੀਤਾ ਜਾਊਗਾ, ਉਹਨਾਂ ਲਈ ਬਿਜਲੀ ਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਸ ਤੌਰ 'ਤੇ ਜਿਹੜੇ ਝੁੱਗੀ ਝੌਂਪੜੀ ਵਾਲੇ ਲੋਕ ਆ, ਉਹਨਾਂ ਲਈ ਮਕਾਨ ਬਣਾ ਕੇ ਉਹਨਾਂ ਨੂੰ ਮਕਾਨ ਜਿਹੜੇ ਦਿੱਤੇ ਜਾਊਗੇ। ਕਿਉਂਕਿ ਤੁਸੀਂ ਸਾਰਿਆਂ ਨੂੰ ਪਤਾ ਕਿ ਦਸ ਸਾਲ ਜਿਹੜੀ ਮੋਦੀ ਜੀ ਦੀ ਸਰਕਾਰ ਚੱਲੀ ਆ, ਜਿੰਨੀਆਂ ਵੀ ਯੋਜਨਾਵਾਂ ਉਹਨਾਂ ਨੇ ਮਹਿਲਾਵਾਂ ਦੇ ਲਈ ਬਣਾਈਆਂ, ਉਹਨਾਂ ਦੀ ਬਿਹਤਰੀ ਲਈ ਬਣਾਈਆਂ, ਉਹ ਇੰਨੀ ਵਧੀਆ ਤਰੀਕੇ ਨਾਲ ਚੱਲ ਰਹੀਆਂ। ਪਰ ਮੈਂ ਹੈਰਾਨ ਸੀ ਇਸ ਗੱਲ ਦੀ, ਜਦੋਂ ਉੱਥੇ ਲੋਕਾਂ ਕੋਲ ਅਸੀਂ ਜਾਂਦੇ ਸੀ, ਮਹਿਲਾਵਾਂ ਨੂੰ ਜਾਂ ਆਮ ਲੋਕਾਂ ਨੂੰ ਪੁੱਛਦੇ ਸੀ, ਤਾਂ ਉਹਨਾਂ ਨੇ ਦਿੱਲੀ ਦੇ ਵਿੱਚ ਨਾਲ ਹੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੋਈ ਵੀ ਉਹ ਯੋਜਨਾਵਾਂ ਲਾਗੂ ਨਹੀਂ ਕੀਤੀਆਂ। ਅਸੀਂ ਗੱਲ ਕਰਦੇ ਸੀ ਆਯੁਸ਼ਮਾਨ ਕਾਰਡ ਦੀ, ਦਿੱਲੀ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਇਹ ਕਾਰਡ ਹੈ ਕੀ ਔਰ ਬਣਦੇ ਕਿੱਥੋਂ ਆ।
ਔਰ ਸਭ ਤੋਂ ਪਹਿਲੇ ਇੱਕ ਹੁਣ ਅੱਠ ਮਾਰਚ ਨੂੰ ਜਿਹੜਾ ਵਿਮਨਸ ਡੇ ਆ ਰਿਹਾ, ਉਹ ਮਹਿਲਾ ਮੋਰਚਾ ਵੱਲੋਂ ਵੱਡੇ ਪੱਧਰ 'ਤੇ ਇਹ ਇਸੇ ਤਰ੍ਹਾਂ ਮਨਾਇਆ ਜਾਏਗਾ ਕਿ ਲੋਕਾਂ ਨੂੰ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਉਹਨਾਂ ਦੀਆਂ ਜਿਹੜੀਆਂ ਲੋਕਾਂ ਦੇ ਲਈ ਯੋਜਨਾਵਾਂ ਹੈਗੀਆਂ, ਵੱਡੇ ਪੱਧਰ 'ਤੇ ਉਹਨਾਂ ਨੂੰ ਉਹ ਯੋਜਨਾਵਾਂ ਦਾ ਜਾਣੂ ਕਰਵਾਈਏ ਔਰ ਉਹ ਲਾਗੂ ਕਰੀਏ, ਇੰਪਲੀਮੈਂਟ ਕਰੀਏ। ਜਿੱਦਾਂ ਪਿਛਲੇ ਦਿਨੀ ਸਾਡੇ ਪ੍ਰਧਾਨ ਜੀ ਨੇ ਆਪਣੇ ਆਫਿਸ ਦੇ ਵਿੱਚ ਔਰ ਪਿੰਡਾਂ 'ਚ ਜਾ ਕੇ ਕੈਂਪ ਲਗਾ ਕੇ ਲੋਕਾਂ ਦੇ ਆਯੁਸ਼ਮਾਨ ਕਾਰਡ ਬਣਾਏ, ਹੋਰ ਬਹੁਤ ਸਾਰੇ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਲੋਕਾਂ ਤੱਕ ਪਹੁੰਚਾਈਆਂ ਔਰ ਉਹਨਾਂ ਨੂੰ ਉਹਨਾਂ ਦਾ ਲਾਭ ਦਿੱਤਾ। ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਕੋਸ਼ਿਸ਼ ਕਰਾਂਗੇ ਔਰ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਬਹੁਤ ਮਿਹਨਤ ਕਰਕੇ ਅਸੀਂ ਜਿਹੜੀ ਆ ਸਰਕਾਰ ਉੱਥੇ ਲਿਆਂਦੀ ਆ, ਔਰ ਇਸੇ ਤਰ੍ਹਾਂ ਮਿਹਨਤ ਕਰਕੇ ਪੰਜਾਬ ਦੇ ਵਿੱਚ ਵੀ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੀ ਸਰਕਾਰ ਬਣਾਊਗੀ, ਇਹ ਮੇਰਾ ਦਾਅਵਾ। ਸੋ ਅੱਜ ਦੇ ਦਿਨ 'ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਇਸ ਖੁਸ਼ੀ ਦੇ ਵਿੱਚ ਮੈਂ ਚਾਹਾਂਗੀ ਕਿ ਤੁਹਾਡਾ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ ਜਾਵੇ ਔਰ ਦੁਬਾਰਾ ਤੋਂ ਫਿਰ ਆਪਣੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹੋਏ ਬਹੁਤ ਬਹੁਤ ਧੰਨਵਾਦ।
ਬਾਈ ਇਲੈਕਸ਼ਨ ਲਈ ਪੰਜਾਬ ਦੇ ਵਿੱਚ ਤੁਸੀਂ ਕੀ ਕੀ ਮੁੱਦੇ ਲੈ ਕੇ ਆਏ?
ਉਹੀ ਮੁੱਦੇ ਜਿਹੜੇ ਅੱਜ ਵੀ ਪੰਜਾਬ ਦੇ ਵਿੱਚ ਖੜ੍ਹੇ ਆ, ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਬਣੀ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਲੋਕਾਂ ਦੇ ਲਈ ਹਰ ਚੀਜ਼ ਮੁਹੱਈਆ ਕਰਾਂਗੇ। ਤੁਸੀਂ ਸਾਰੇ ਦੇਖਦੇ, ਕਿਉਂਕਿ ਸਭ ਤੋਂ ਵੱਡਾ ਤਾਂ ਸਤੰਭ ਤੁਸੀਂ ਹੈਗੇ ਆ, ਤੁਹਾਡੇ ਜਾਣਕਾਰੀ 'ਚ ਆ ਕਿ ਕੋਈ ਵੀ ਜਿਹੜੀ ਚੀਜ਼ ਆ, ਨਸ਼ਾ ਅੱਗੇ ਨਾਲੋਂ ਵੱਧ ਗਿਆ। ਉਹ ਕਹਿੰਦੇ ਸੀ ਅਸੀਂ ਪੰਜਾਬ ਦੀ ਡਿਵੈਲਪਮੈਂਟ ਦੇ ਲਈ ਜਿਹੜਾ ਮਾਈਨਿੰਗ ਦਾ ਸਿਸਟਮ ਆ, ਇਹਦੇ 'ਚੋਂ ਸਾਨੂੰ ਇੰਨੀ ਆਮਦਨ ਹੋ ਜਾਣੀ ਆ ਵੀ ਅਸੀਂ ਪੰਜਾਬ ਦਾ ਜਿਹੜਾ ਡਿਵੈਲਪਮੈਂਟ ਕਰਾਂਗੇ, ਲੇਕਿਨ ਉਹਨੂੰ ਨੱਥ ਤਾਂ ਕੀ ਪਾਣੀ ਸੀ ਇਹਨਾਂ ਨੇ, ਉਸ ਤੋਂ ਵੱਧ ਕੇ ਵੱਧ ਗਿਆ ਮਾਈਨਿੰਗ ਦਾ ਕੰਮ। ਸੋ ਅਸੀਂ ਉਹੀ ਸਾਰੀਆਂ ਨੀਤੀਆਂ, ਜੋ ਜੋ ਚੀਜ਼ ਇੱਕ ਨਮੂਨਾ ਅਸੀਂ ਦਿੱਲੀ ਤੋਂ ਲੈ ਕੇ ਵੀ ਅਸੀਂ ਲੋਕਾਂ ਤੱਕ ਪਹੁੰਚ ਕੇ ਲੋਕਾਂ ਦੀਆਂ ਜੋ ਵੀ ਭਾਵਨਾਵਾਂ ਹੈਗੀਆਂ, ਜੋ ਉਹਨਾਂ ਦੀਆਂ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਹੱਲ ਕਰਕੇ ਉਹਨਾਂ ਤੱਕ ਉਹਨਾਂ ਦੇ ਲਾਭ ਜੋ ਹੈਗੇ, ਸਰਕਾਰ ਸੈਂਟਰ ਦੀ ਸਰਕਾਰ ਦੀਆਂ ਯੋਜਨਾਵਾਂ ਦੇ ਲਾਭ ਜਿਹੜੇ ਆ ਲੋਕਾਂ ਤੱਕ ਪਹੁੰਚਾਵਾਂਗੇ, ਤਾਂ ਕਿ ਲੋਕ ਸਾਡੇ ਨਾਲ ਜੁੜਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਲਈ ਤਤਪਰ ਰਹਿਣ।
ਬਸ ਨਹੀਂ ਹੋਊਗਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।